ਸੱਸੀਗਰ ਦੋਸਤੋ ਤੁਸੀਂ ਦੇਖ ਰਹੇ ਹੋ ਬਖਤੌਰ ਦੇ ਲੋਕ ਫੇਸਬੁੱਕ ਪੇਜ ਮੈਂ ਪਰਮਿੰਦਰਜੀਤ ਸਿੰਘ ਸਾਰੇ ਹੀ ਫੇਸਬੁੱਕ ਪਰਿਵਾਰ ਨੂੰ ਮੇਰੇ ਵੱਲੋਂ ਸੱਸੀਗਰ ਆਪਾਂ ਸਵਾਲ ਕਰਦੇ ਆ ਢਿਲੋਂ ਸਾਹਿਬ ਨਾਲ ਰੋਜ਼ ਦੀ ਤਰ੍ਹਾਂ ਕੋਈ ਨਾ ਕੋਈ ਟੌਪਿਕ ਹੁੰਦਾ ਹੈ ਵਿਚਦੀ ਆਪਾਂ ਕੋਈ ਕਿਸੇ ਨਾ ਕਿਸੇ ਮੁੱਦਿਆਂ ਦੇ ਉੱਤੇ ਗੱਲਾਂ ਕਰਦੇ ਨੇ ਅੱਜ ਜਿਹੜਾ ਐਮ ਉਤਾਏ ਹੈ ਵੀ ਹਰਚਰਨ ਸਿੰਘ ਭੁੱਲਰ ਜਿਹੜੇ ਕੱਲ ਸੀਬੀਆਈ ਨੇ ਫੜਿਆ ਹੈ ਆਪਾਂ ਉਹਨਾਂ ਦੇ ਬਾਰੇ ਉਹਨਾਂ ਦੀ ਜਨਮ ਕੁੰਡਲੀ ਫੜੋਲਦੇ ਆ ਵੀ ਕੀ ਹੈ ਕੋਈ ਟਿੱਲੋ ਸਾਹਿਬ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਟਿੱਲੋ ਸਾਹਿਬ ਇੱਕ ਇਹ ਦੱਸੋ ਕੱਲ ਹਰਚਰਨ ਸਿੰਘ ਪੁੱਲਰ ਡੀਆਈਜੀ ਬਠਿੰਡੇ ਵੀ ਰਹਿ ਕੇ ਗਿਆ ਤੇ ਅੱਜ ਕੱਲ ਉਹ ਰੋਪੜ ਦੇ ਵਿੱਚ ਤਣਾਤ ਸੀਗਾ ਕੱਲ ਸੀਬੀਆਈ ਨੇ ਉਹਨਾਂ ਨੂੰ ਜਾਲ ਦੇ ਵਿੱਚ ਮਤਲਬ ਆਪਦੇ ਫਸਾ ਲਿਆ ਉਹ ਕੀ ਕਾਰਨ ਹੈ ਉਹਨਾਂ ਦੀ ਪੁੰਡਲੀ ਬਾਰੇ ਥੋੜਾ ਜਿਹਾ ਚਾਨਣਾ ਪਾਓ ਤੁਹਾਨੂੰ ਜਿਆਦਾ ਗਿਆਨ ਹੈ ਚੀਜ਼ਾਂ ਦਾ ਪੁੰਡਲੀ ਕੀ ਕਹਿੰਦੀ ਉਹਨਾਂ ਦੀ ਪਹਿਲੀ ਗੱਲ ਤੇ ਹੈ ਕਿ ਹਰਚਰਨ ਸਿੰਘ ਪੁੱਲਰ ਜਿਹੜੇ ਡੀਆਈਜੀ ਹੈ ਜੀ ਉਹਨਾਂ ਨੂੰ 5 ਲੱਖ ਰੁਪਈਆ ਰਿਸ਼ਵਤ ਲੈਣ ਦੇ ਕੇਸ ਦੇ ਵਿੱਚ ਸੀਬੀਆਈ ਨੇ ਕੱਲ ਗ੍ਰਿਫਤਾਰ ਕੀਤਾ ਜੀ ਬਿਲਕੁਲ ਔਰ ਗ੍ਰਿਫਤਾਰ ਕਰਨ ਤੋਂ ਬਾਅਦ ਅੱਜ ਉਹਨਾਂ ਦਾ ਰਿਮਾਂਡ ਵਗੈਰਾ ਲੈਣ ਕੇ ਕੋਰਟ 'ਚ ਪੇਸ਼ ਕਰਨਗੇ ਤੇ ਫਿਰ ਅਗਲੀ ਪੁਸ਼ਕਿਸ਼ ਹੋਊ। ਜੀ। ਇਹ ਆਪਾਂ ਉਹਦੀ ਜਨਮ ਕੁੰਡਲੀ ਦੀ ਗੱਲ ਕਰਦੇ ਆਂ ਵੀ ਕਿੱਥੋਂ ਚੱਲੇ ਤੇ ਕੀ ਗੱਲ ਹੈ? ਕੀ ਬਿਲਕੁਲ ਬਿਲਕੁਲ ਬਿਲਕੁਲ। ਇਹਨਾਂ ਦਾ ਆਪਾਂ ਕਹਿ ਸਕਦੇ ਆਂ ਕਿ ਚੰਗਾ ਪਰਿਵਾਰ ਹੈ। ਜੀ। ਇਹਨਾਂ ਦੇ ਪਿਤਾ ਜੀ ਸਰਦਾਰ ਮਾਨ ਸਿੰਘ ਪੁੱਲਰ ਜਿਹੜੇ ਹੈਗੇ ਉਹ ਡੀਜੀਪੀ ਰਹੇ ਆ ਪੰਜਾਬ ਦੇ। ਅੱਛਾ ਵੱਡਾ-ਵੱਡਾ ਅਹੁਦਾ ਸੀ ਜੀ। ਵੱਡਾ-ਵੱਡਾ ਸੀ। ਜੀ। ਔਰ ਜਦੋਂ ਆਪਾਂ ਗੱਲ ਕਰਦੇ ਆਂ ਉਹਨਾਂ ਦੀਆਂ ਪ੍ਰਾਪਤਿਕਾ ਕੀ ਹੈ? ਬਿਲਕੁਲ ਜੀ। ਉਨਨ ਸਭ ਤੋਂ ਵੱਡੀ ਪ੍ਰਾਪਤੀ ਇਹ ਜਾਂਦੀ ਹੈ ਕਿ ਜਿਹੜੇ ਪੰਜਾਬ ਪੁਲਿਸ ਦੇ ਵਿੱਚ ਪਲੇਅਰਸ ਨੂੰ ਭਰਤੀ ਕੀਤਾ ਹੈ ਠੀਕ ਹੈ ਜੀ ਉਹ ਬਹੁਤ ਵੱਡੀ ਦੇਣ ਹੈ ਉਹਨਾਂ ਦੀ ਇਹਨਾਂ ਦੇ ਪਿਤਾ ਦੀ ਜੀ ਇਹਨਾਂ ਦੇ ਪਿਤਾ ਦੀ ਜੀ ਜੀ ਪੰਜਾਬ ਦੀ ਪੁਲਿਸ ਦੇ ਵਿੱਚ ਦੋ ਅਫਸਰ ਹੋਏ ਹੈ ਜੀ ਜਿਨ੍ਹਾਂ ਨੇ ਜਿਹੜੇ ਸਪੋਰਟਸ ਪਰਸਨਸ ਹੈ ਉਹਨਾਂ ਨੂੰ ਪ੍ਰਮੋਟ ਕੀਤਾ ਉਹਨਾਂ ਨੂੰ ਭਰਤੀ ਕਰਵਾਇਆ ਜੀ ਮਾਲ ਸਿੰਘ ਭੁੱਲਰ ਤੇ ਸਰਦਾਰ ਆਰ.ਐਸ. ਗਿੱਲ ਆਰ.ਐਸ. ਗਿੱਲ ਸਾਹਿਬ ਬਹੁਤ ਵੱਡੀ ਵੱਡਾ ਵੱਡਾ ਨਾਮ ਇਹ ਜੇ ਹੁਣ ਆਪਾਂ ਦੇਖੀਏ ਮਾਲ ਸਿੰਘ ਭੁੱਲਰ ਹੋਣੀ ਆਈਪੀਐਸਸੀ ਔਰ ਪੰਜਾਬ ਦੇ ਵਿੱਚ ਜਿਸ ਵੇਲੇ ਅਤਵਾਦ ਸਿਖਰ ਤੇ ਸੀ ਜੀ ਉਹਨਾਂ ਜਨਾਂ ਦੇ ਵਿੱਚ ਇਹਨਾਂ ਨੇ ਅਤਵਾਦ ਦੇ ਖਿਲਾਫ ਕਾਫੀ ਕੰਮ ਕੀਤਾ ਅੱਛਾ ਜੀ ਤਾਂ ਉਹ ਕਾਫੀ ਕੰਮ ਕਰਨ ਤੋਂ ਬਾਅਦ ਫਿਰ ਇਹਨਾਂ ਨੇ ਆਪਣੇ ਬੇਟੇ ਨੂੰ ਪੁਲਿਸ ਦੇ ਵਿੱਚ ਭਰਤੀ ਕਰਵਾ ਲਿਆ ਠੀਕ ਹੈ ਜੀ ਕਈ ਸਾਰੇ ਲੋਕ ਇਹ ਗੱਲ ਕਹਿੰਦੇ ਆ ਕਿ ਜਿਹੜੇ ਇਹ ਹਰਜਰਨ ਸਿੰਘ ਭੁੱਲੜੇ ਜੀ ਇਹਨਾਂ ਨੂੰ ਤਰਸ ਦੇ ਆਧਾਰ ਦੇ ਉੱਤੇ ਭਰਤੀ ਕੀਤਾ ਗਿਆ ਇਹ ਗਲਤ ਹੈ ਅੱਛਾ ਜੀ ਇਹ ਨਹੀਂ ਹੈ ਤਰਸ ਦੇ ਆਧਾਰ ਤੇ ਨਹੀਂ ਹੈ ਜੀ ਤਰਸ ਦੇ ਆਧਾਰ ਦੇ ਉੱਤੇ ਉਹ ਬੰਦਾ ਹੁੰਦਾ ਹੈ ਭਰਤੀ ਕੀਤਾ ਜਾਂਦਾ ਹੈ ਜੀ ਦੇ ਪਰਿਵਾਰ ਦਾ ਕੋਈ ਮੈਂਬਰ ਮਰ ਗਿਆ ਮਰ ਗਿਆ ਉਹ ਫਿਰ ਡੈਥ ਹੋ ਗਈ ਅੱਤਵਾਦ ਦੇ ਜਮਾਨੇ ਦੇ ਵਿੱਚ ਇੱਕ ਪਾਲਿਸੀ ਬਣ ਗਈ ਸੀ ਜੀ ਕਿ ਜਿਨ੍ਹਾਂ ਪਰਿਵਾਰਾਂ ਦਾ ਕੋਈ ਬੰਦਾ ਅੱਤਵਾਦੀਆਂ ਦੇ ਹੱਥੋਂ ਖੜਕੋ ਦੇ ਹੱਥੋਂ ਮਰਿਆ ਗਿਆ ਜੀ ਉਹਨੂੰ ਨੌਕਰੀ ਦਿੱਤੀ ਜਾਊਗੀ ਜੀ ਤਾਂ ਆਮ ਲੋਕਾਂ ਨੂੰ ਵੀ ਨੌਕਰੀਆਂ ਮਿਲਦੀਆਂ ਸੀ ਪੁਲਿਸ ਵਾਲਿਆਂ ਨੂੰ ਵੀ ਨੌਕਰੀਆਂ ਮਿਲਦੀਆਂ ਜੀ ਪਰ ਕਿਉਂਕਿ ਜਿਹੜੇ ਲੋਕਾਂ ਨੇ ਕੋਈ ਚੰਗਾ ਕੰਮ ਕੀਤਾ ਹੋਵੇ ਕਈ ਵਾਰੀ ਆਪਾਂ ਇਹ ਦੇਖਿਆ ਬਾਅਦ ਦੇ ਵਿੱਚ ਵੀ ਚੱਲਦਾ ਜੀ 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 ਇੱਕ ਸਪੈਸ਼ਲ ਜਿਹੜੀ ਹੁੰਦਾ ਕੇਸ ਬਣਾ ਦਦੇ ਆ ਇਹ ਉਹ ਕੇਸ ਬਣਾ ਕੇ ਤੁਸੀਂ ਕਿ ਇਸ ਕੇਸ ਦੇ ਆਧਾਰ ਦੇ ਉੱਤੇ ਇਹਨੂੰ ਸਪੈਸ਼ਲ ਭਰਤੀ ਕੀਤਾ ਸਪੈਸ਼ਲ ਕੋਟੇ 'ਚ ਭਰਤੀ ਕਰਦੇ ਕੋਟਾ ਨਹੀਂ ਸਪੈਸ਼ਲ ਕੇਸ ਬੰਦਾ ਸਪੈਸ਼ਲ ਕੇਸ ਜਾਂਦਾ ਕੋਟਾ ਤਾਂ ਮੈਂ ਕਹਿ ਦਿੰਦੇ ਕੋਟਾ ਕੋਈ ਨਹੀਂ ਹੁੰਦਾ ਪਰ ਉਹ ਇੱਕ ਆਧਾਰੇ ਬਣਾ ਲੈਂਦੇ ਵੀ ਇਹ ਕੁਟਕੇ ਹੈ ਕੋਟਾ ਜਾਂਦਾ ਹੈ ਜੀ ਜੀ ਪਰ ਉਸ ਸਪੈਸ਼ਲ ਕੇਸ ਕੇਸ ਦੇ ਵਿੱਚ ਹੁੰਦਾ ਠੀਕ ਹੈ ਜੀ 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 ਹੁਣ ਜਿਹੜੀ ਪਹਿਲਾਂ ਮੈਂ ਜ਼ਿਕਰ ਕਰਦਾ ਕਿ ਜਿਹੜੇ ਅਤਵਾਦ ਵਾਲੇ ਬੰਦੇ ਮਰੇ ਆ ਜੀ ਉਹਨਾਂ ਦੇ ਵਿੱਚੋਂ ਪੰਜਾਬ ਪੁਲਿਸ ਦੇ ਵਿੱਚ ਐਸਪੀ ਦੇ ਜਿਹੜੇ ਬੰਦੇ ਆ ਨਾ ਉਹਨਾਂ ਦੇ ਵਿੱਚੋਂ ਇੱਕ ਆ ਪਰਮਰਾਜ ਸਿੰਘ ਉਮਰਾ ਨਗਰ ਜੀ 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 ਬਿਲਕੁਲ ਬਿਲਕੁਲ ਕਹੇਗਾ ਆਪਣੇ ਹਰਮਨ ਵੀਰ ਸਿੰਘ ਗਿੱਲ ਜੀ ਜੀ ਹਾਂਜੀ ਤੀਜਾ ਜਿਹੜਾ ਬੰਦਾ ਜਿਹਦਾ ਨਾਮ ਹੈਗਾ ਉਹ ਹੈਗਾ ਆਪਣਾ ਬਿੱਟੂ ਬਿੱਟੂ ਐਮਪੀ ਹੈ ਜਿਹੜਾ ਉਹਦਾ ਭਰਾ ਅੱਛਾ ਡੀਐਸਪੀ ਭਤੀ ਜੀ ਜੀ ਜਿਹੜੇ ਚੈਚਰ ਹੈ ਜੀ ਜੀ ਕਿਉਂਕਿ ਜਿਹੜੇ ਇਹ ਗਿੱਲ ਸਾਹਿਬ ਹੈ ਜੀ ਹਰਮਨ ਵੀਰ ਸਿੰਘ ਜੀ ਹਰਮਨ ਵੀਰ ਸਿੰਘ ਹੋਰਾਂ ਦੇ ਪਿਤਾ ਦਾ ਨਾਮ ਸੀ ਸਰਦਾਰ ਸੰਤ ਸਿੰਘ ਲੱਧੜ ਸੰਤ ਸਿੰਘ ਲੱਧੜ ਹਾਂ ਉਹ ਪੰਜਾਬ ਦੀ ਵਿਧਾਨ ਸਭਾ ਦੇ ਮੈਂਬਰ ਰਿਹਾ ਕਾਂਗਰਸ ਪਾਰਟੀ ਨਾਲ ਰਿਲੇਟਿਡ ਸੀ ਜੀ ਉਹਨਾਂ ਦਾ ਹੋ ਗਿਆ ਸੀ ਕਤਲ ਜੀ ਉਹਨਾਂ ਦੇ ਕਤਲ ਹੋਣ ਤੋਂ ਬਾਅਦ ਉਹਨਾਂ ਦੇ بیٹے ਨੂੰ ਛੋਟੇ ਨੂੰ ਹਰਮਨ ਵੀਰ ਨੂੰ ਪੰਜਾਬ ਪੁਲਿਸ ਦੇ ਵਿੱਚ ਜਿਹੜੀ ਪਾਲਿਸੀ ਬਣੀ ਸੀ ਉਸ ਪਾਲਿਸੀ ਦੇ ਆਧਾਰ ਦੇ ਉੱਤੇ ਭਰਤੀ ਕਰ ਲਿਆ ਇੰਸਪੈਕਟਰ ਇੰਸਪੈਕਟਰ ਪਤੀਕਰ ਥੋੜੇ ਸਮੇਂ ਬਾਅਦ ਸਰਦਾਰ ਜੀਵਨ ਸਿੰਘ ਉਮਰਾ ਨਿੰਗਲ ਜਿਹੜੇ ਬਹੁਤ ਵੱਡੇ ਅਕਾਲੀ ਲੀਡਰ ਹੁੰਦੇ ਸੀ ਜੀ ਉਹਨਾਂ ਦੇ ਪੁੱਤਰ ਸੁਖਦੇਵ ਸਿੰਘ ਦਾ ਕਤਲ ਹੋ ਜਾਂਦਾ ਜੀ ਕਿਉਂਕਿ ਜੀਵਨ ਸਿੰਘ ਉਮਰਾ ਨਿੰਗਲ ਦੇ ਬਾਰੇ ਕਿਸੇ ਜ਼ਮਾਨੇ 'ਚ ਇਹ ਸਮਝਿਆ ਜਾਂਦਾ ਹੁੰਦਾ ਸੀ ਕਿ ਉਹ ਖਾਲਸਤਾਨ ਦੇ ਪ੍ਰੋਫੈਸਰ ਹੈ ਅੱਛਾ ਜੀ ਖਾਲਸਤਾਨ ਦਾ ਜਿਹੜਾ ਕਨਸੈਪਟ ਸ਼ੁਰੂ ਚ ਆਇਆ ਹੈ ਖਾਲਸਤਾਨ ਦਾ ਕੀ ਹੋਊਗਾ ਰਕਬਾ ਕੀ ਹੋਊਗਾ ਉਹਨਾਂ ਦੀਆਂ ਹੱਦਾਂ ਕੀ ਹੋਣਗੀਆਂ ਉਹ ਟੀਚਰ ਦੇ ਤੌਰ ਦੇ ਤੇ ਕਿ ਨਕਸ਼ਾ ਬਣਾ ਕੇ ਸਮਝਾਉਂਦੇ ਹੋਏ ਦੱਸੇ ਸੀ ਇੱਥੇ ਆਉ ਆਉ ਜੀ ਪਰ ਜਦੋਂ ਪੰਜਾਬ ਦੇ ਵਿੱਚ ਗੜਬੜ ਹੋਈ ਉਹ ਦੌਰ ਮੜਾ ਆਇਆ ਉਸ ਤੌਰ ਦੇ ਵਿੱਚ ਉਹਨਾਂ ਦੇ ਵਿੱਚ ਬਹੁਤ ਵੱਡੀ ਤਬਦੀਲੀ ਆ ਗਈ ਸੀ ਤੇ ਉਹਨਾਂ ਨੇ ਫਿਰ ਪੰਜਾਬ ਦੇ ਵਿੱਚ ਅਮਨ ਅਮਾਨ ਕਾਇਮ ਰੱਖਣ ਵਾਸਤੇ ਇੱਕ ਕੈਂਪੇਨ ਚਲਾਈ ਜੀ ਵੱਡੇ ਵੱਡੇ ਸ਼ਾਂਤੀ ਮਾਰਚ ਨਿਕਲਦੇ ਹੁੰਦੇ ਸੀ ਜਿਹੜੇ ਅਮਨ ਮਾਰਚ ਨਿਕਲਦੇ ਸੀ ਜੀ ਜੀਵਨ ਸਿੰਘ ਉਹ ਬਰਾ ਨਾਲ ਨਿਕਲਣ ਨੂੰ ਉੱਚੇ ਦੌਲਤ ਦੇ ਦਫ਼ਤਰ ਦੇ ਇੱਥੇ ਬੁਲਾਇਆ ਜਾਂਦਾ ਸੀ ਬੁਲਾਇਆ ਜਾਂਦਾ ਸੀ ਬਿਲਕੁਲ ਇਹੀ ਕਾਰਨ ਹੈ ਕਿ ਉਹ ਨਜ਼ਦੀਕੀ ਜੇਲੇ ਦੇ ਜਿਹੜੇ ਕੋਈ ਕੋ ਕੋ ਪਪੂਲਰ ਗਵਰਨਰ ਤਾਂ ਹੁੰਦੇ ਨਹੀਂ ਸੀ ਬਿਲਕੁਲ ਬਿਲਕੁਲ ਜੀ ਮੁੱਖ ਮੰਤਰੀ ਵੀ ਕੋਈ ਹੁੰਦਾ ਸੀ ਕੁਵਰ ਨਹੀਂ ਰਾਜ ਹੁੰਦਾ ਸੀ ਜੀ ਕੋਈ ਵੀ ਗਵਰਨਰ ਹੁੰਦਾ ਉਸ ਗਵਰਨਰ ਦੇ ਨਾਲ ਉਹਨਾਂ ਦੇ ਤਾਲਕਾ ਚੰਗੇ ਬਣ ਜਾਂਦੇ ਜੀ ਸੋ ਹਰ ਗਵਰਨਰ ਉਹਨਾਂ ਦੀ ਇੱਜ਼ਤ ਕਰਦਾ ਸੀ ਸਤਕਾਰ ਕਰਦਾ ਸੀ ਤਾਂ ਜਦੋਂ ਉਹਨਾਂ ਦੇ بیٹے ਸੁਖਦੇਵ ਸਿੰਘ ਦਾ ਕਤਲ ਹੋ ਗਿਆ ਜੀ ਤਾਂ ਫੇਰ ਸੁਖਦੇਵ ਸਿੰਘ ਦਾ ਬੇਟਾ ਅੱਗੇ ਹੈ ਜਿਹਦਾ ਨਾਮ ਪਰਮਨਰਾਜ ਸਿੰਘ ਉਮਰਾਨਗਲ ਜੀ ਪਰਮਨਰਾਜ ਸਿੰਘ ਉਮਰਾਨਗਲ ਨੂੰ ਫਿਰ ਡੀਐਸਪੀ ਬਣ ਗਿਆ ਡੀਐਸਪੀ ਬਣ ਗਿਆ ਜਿੱਥੋਂ ਤੱਕ ਸਰਦਾਰ ਬੇਨ ਸਿੰਘ ਦਾ ਸਵਾਲ ਹੈ ਜੀ ਬੇਨ ਸਿੰਘ ਪੰਜਾਬ ਦੇ ਮੁੱਖ ਮੰਤਰੀ ਸੀ ਜਦੋਂ ਉਹਨਾਂ ਦਾ ਕਤਲ ਹੋ ਗਿਆ ਕਤਲ ਹੋ ਗਿਆ ਬਿਲਕੁਲ ਜੀ ਉਹਨਾਂ ਦਾ ਕਤਲ ਹੋ ਗਿਆ ਸੀ ਇੱਕ ਬੰਬ ਧਮਾਕੇ ਦੇ ਵਿੱਚ 16 ਬੰਦੇ ਹੋਰ ਮਾਰੇ ਗਏ ਮਾਰੇ ਗਏ ਸੀਗੇ ਜੀ ਇਸ ਲਈ ਜਿਹੜਾ ਰਵਨੀਤ ਸਿੰਘ ਮਿੱਟੂ ਹੈ ਜੀ ਰਵਨੀਤ ਸਿੰਘ ਮਿੱਟੂ ਦਾ ਛੋਟਾ ਭਰਾ ਜਿਹੜਾ ਹੈਗਾ ਉਹਨੂੰ ਫਿਰ ਭਰਤੀ ਭਰਤੀ ਆ ਗਿਆ ਸੀ ਵਿੱਚ ਡੀਐਸਪੀ ਪੁਲਿਸ ਦੇ ਵਿੱਚ ਜੀ ਉਹਨਾਂ ਕਈ ਯਾਰ ਇੱਕ ਬੰਦੇ ਕਹਿੰਦੇ ਵੀ ਇਹ ਨਹੀਂ ਜੀ ਡਿਜ਼ਰਵ ਨਹੀਂ ਕਰਦਾ ਸੀ ਉਹ ਡਿਜ਼ਰਵ ਕਰਦਾ ਸੀ ਜੀ ਸੇਮ ਪੋਜੀਸ਼ਨ ਆਪਾਂ ਦੇਖੀ ਤੇ ਇਹੀ ਜਿਹੜੀ ਇਹ ਪਤੇ ਜੰਗ ਸਿੰਘ ਬਾਜਵਾ ਪ੍ਰਤਾਪ ਸਿੰਘ ਬਾਜਵੇ ਦਾ ਭਰਾ ਸੀ ਉਹਦੇ بیٹے ਨੂੰ ਵੀ ਭਰਤੀ ਕੀਤਾ ਸੀ ਜੀ ਪਰ ਉਹਨਾਂ ਨੇ ਤਾਂ ਨੌਕਰੀ ਛੱੜਤੀ ਸੀ ਬਿੱਟੂ ਨੇ ਆਦੀ ਨੌਕਰੀ ਲੈ ਲਈ ਸੀ ਜੀ ਜਿੱਥੋਂ ਤੱਕ ਹਰਚਰਨ ਸਿੰਘ ਪੁੱਲਰ ਦਾ ਸਵਾਲ ਹੈ ਜੀ ਸਪੈਸ਼ਲ ਕੇਸ ਫਿਰ ਇਹ ਬਣਾਇਆ ਗਿਆ ਕਿ ਹਰਚਰਨ ਸਿੰਘ ਪੁੱਲਰ ਦਾ ਬਾਪ ਮਹਲ ਸਿੰਘ ਪੁੱਲਰ ਜਿਹੜਾ ਉਹ ਅੱਤਵਾਦ ਦੇ ਖਿਲਾਫ ਬੜੀ ਮਤਲਬ ਜੀ ਇਹ ਕਰੂਰਤਾ ਨਾਲ ਲੜ ਰਿਹਾ ਹੈ ਲੜ ਰਿਹਾ ਜੀ ਅਤਵਾਦੀਆਂ ਦੇ ਖਾਤਮੇ ਆਸਤੇ ਉਹਨੇ ਬਹੁਤ ਕੋਸ਼ਿਸ਼ ਕੀਤੀ ਹੈ ਬਹੁਤ ਕੰਮ ਕੀਤਾ ਹੈ ਜੀ ਇਸ ਲਈ ਉਹਨਾਂ ਦੇ بیٹے ਨੂੰ ਸਪੈਸ਼ਲ ਇੱਕ ਮਤਲਬ ਕੇਸ ਬਣਾ ਕੇ ਬਣਾ ਕੇ ਜੀ ਉਹਨਾਂ ਦੇ بیٹے ਨੂੰ ਡੀਐਸਪੀ ਭਰਤੀ ਕੀਤਾ ਜਾਵੇ ਤੇ ਡੀਐਸਪੀ ਭਰਤੀ ਹੋ ਜੀ ਡੀਐਸਪੀ ਭਰਤੀ ਹੋਣ ਤੋਂ ਬਾਅਦ ਫਿਰ ਕਿਉਂਕਿ ਬਾਪ ਡੀਜੀਪੀ ਸੀ ਜੀ ਤਰੱਕੀ ਮਿਲਦੀ ਗਈ ਜੀ ਐਸਪੀ ਬਣ ਕੇ ਐਸਪੀ ਤੋਂ ਬਾਅਦ ਫਿਰ ਏਆਈਪੀਐਸ ਬਣ ਗਏ ਜੀ ਲਗਭਗ ਮੇਰੇ ਖਿਆਲ ਮੁਤਾਬਕ ਜੀ ਆਪਾਂ ਦੇਖੀ ਤਾਂ ਪੌਣੇ ਦਰਜਨ ਜ਼ਿਲ੍ਹਿਆਂ ਦੇ ਵਿੱਚ ਏਐਸਐਸਪੀ ਰਹਿ ਚੁੱਕੇ ਹਨ ਅੱਛਾ ਜੀ ਔਰ ਡੀਆਈਜੀ ਬਣੇ ਫਿਰ ਇਹ ਜੀ ਡੀਆਈਜੀ ਬਣਨ ਤੋਂ ਬਾਅਦ ਜੇ ਆਪਾਂ ਦੇਖੀਏ ਤਾਂ ਐਡੀਆਈਜੀ ਪਟਿਆਲਾ ਰਹੇ ਜੀ ਜਦੋਂ ਉਹ ਆਪਣੇ ਤੁਹਾਡੇ ਹੁੰਦਾ ਸੀਗਾ ਮਨਦੀਪ ਸਿੰਘ ਮਨਦੀਪ ਸਿੰਘ ਸਿੱਧੂ ਸਿੱਧੂ ਜਿਹੜਾ ਮਨਦੀਪ ਸਿੰਘ ਸਿੱਧੂ ਜੀ ਜਦੋਂ ਰਿਟਾਇਰ ਹੋ ਗਏ ਤਾਂ ਡੀਆਈਜੀ ਪਟਿਆਲਾ ਲਾਤਾ ਜੀ ਉਸੇ ਵੇਲੇ ਫਿਰ ਇਹ ਡੀਆਈਜੀ ਪਟਿਆਲਾ ਹੁੰਦਿਆ ਜੀ ਇਹਨਾਂ ਨੂੰ ਸਪੈਸ਼ਲ ਇਨਵੈਸਟੀਗੇਟਿਵ ਸਟਰੀਮ ਜਿਹੜੀ ਬਣੀ ਹੋਈ ਸੀ ਵਿਕਰਮ ਸਿੰਘ ਮਨੀਤਰੀਆ ਦੇ ਕੇਸ ਦੀ ਪੈਰਵਿਨੀ ਜਾਂਚ ਕਰ ਜਾਂਚ ਕਰ ਜੋ ਉਹਦੀ ਉਸ ਉਸ ਕਮੇਟੀ ਦਾ ਮੁਖੀ ਵੀ ਲੱਗਦਾ ਸੀ ਮੁਖੀ ਵੀ ਰਾਏ ਠੀਕ ਹੈ ਉਸ ਤੋਂ ਬਾਅਦ ਫਿਰ ਇਹਨਾਂ ਦੀ ਟ੍ਰਾਂਸਫਰ ਹੋ ਜਾਂਦੀ ਹੈ ਬਠਿੰਡੇ ਬਠਿੰਡੇ ਆਏ ਇਹ ਬਠਿੰਡੇ ਰਹੇ ਬਠਿੰਡੇ ਤੋਂ ਬਾਅਦ ਫਿਰ ਚਲੇ ਗਏ ਸਰੋਪੜ ਰੋਪੜ ਜੀ ਹੁਣ ਰੋਪੜ ਦੇਖਣ ਨੂੰ ਤਾਂ ਲੱਗਦੀ ਹੈ ਵੀ ਆਈਸੋਲੇਟਿਡ ਜਾਇਆ ਆਦੀ ਰੇਜ ਹੈ ਉਹਦਾ ਕੀ ਉਹਦਾ ਕੀ ਮਤਲਬ ਹੈ ਨਹੀਂ ਪਰ ਮੇਰੇ ਖਿਆਲ ਮੁਤਾਬਕ ਪੰਜਾਬ ਦੇ ਵਿੱਚ ਜਿਹੜੀ ਮੋਟੀ ਕਮਾਈ ਹੁੰਦੀ ਹੈ ਪੁਲਿਸ ਵਾਲਿਆਂ ਨੂੰ ਜੀ ਸਰਕ ਤੇ ਮਾਲ ਮਹਿਕਮੇ ਵਾਲੇ ਨੂੰ ਉਹ ਰੋਪੜ ਦੇ ਏਰੀਏ ਚ ਹੁੰਦੀ ਹੈ ਜੀ ਰੋਪੜ ਦੇ ਮਤ ਹੇਤ ਜਿਹੜੇ ਜ਼ਿਲ੍ਹੇ ਹੁੰਦੇ ਫਤਿਹਗੜ੍ਹ ਸਾਹਿਬ ਆਉਂਦਾ ਹੈ ਰੋਪੜ ਆਪ ਆ ਗਿਆ ਤੇ ਤਿੱਸਰ ਆ ਗਿਆ ਮਹਾਲੀ ਤਿੰਨ ਜ਼ਿਲ੍ਹੇ ਆ ਗਏ ਜਦੋਂ ਮਹਾਲੀ ਦੀ ਗੱਲ ਕਰਦੇ ਤਾਂ ਪਹਾੜੀ ਦਾ ਫਰ ਆਲਾ ਦਵਾਲਾ ਕੋਈ ਸ਼ਾਫਲਤ ਕਿੰਨੀ ਬਹੁਤ ਵੱਡਾ ਜੀ ਬਿਲਕੁਲ ਨਮਾ ਚੱਢੀਗੜ੍ਹ ਉੱਥੇ ਬਣ ਕੇ ਉੱਥੇ ਬਹੁਤ ਵੱਡਾ ਕਾਰੋਬਾਰ ਹੈ ਇਸ ਲਈ ਇਹ ਉਹਨੂੰ ਕਹਿੰਦੇ ਖਾਨ ਜੀ ਕਿ ਸੋਨੇ ਦੀ ਖਾਨ ਨੇ ਜਿਹੜਾ ਬਦਾ ਉੱਥੇ ਲੱਗ ਗਿਆ ਉਹ ਹੈ ਤੁਸੀਂ ਦੇਖਿਆ ਉਹਨਾਂ ਪਿਛਲੇ ਸਮਿਆਂ ਦੇ ਵਿੱਚ ਮੁਹਾਲੀ ਦਾ ਐਸਐਸਪੀ ਲੱਗਣ ਵਾਸਤੇ ਬਹੁਤ ਲੋਕ ਜਿਹੜੇ ਆ ਉਹ ਜਦੋਜੋਜਤ ਕਰ ਰਹੇ ਹਾਂ ਤਰ ਲੋ ਮੱਛੀ ਦੇ ਬਿਲਕੁਲ ਜੀ ਤਾਂ ਇਹ ਉੱਥੇ ਚਲੇ ਗਏ ਜੀ ਉੱਥੇ ਫਿਰ ਇਹਨਾਂ ਦੇ ਖਿਲਾਫ ਜਿਹੜਾ ਇੱਕ ਕੰਪਲੇਂਟ ਆਈ ਜਿਸ ਕੰਪਲੇਂਟ ਦੇ ਵਿੱਚ ਇਹ ਹੁਣ ਗ੍ਰਿਫਤਾਰ ਹੋ ਗਏ ਸੀ ਜੀ ਅਗਲੀ ਗੱਲ ਜਿਹੜੀ ਆਪਾਂ ਦੂਸਰੀ ਗੱਲ ਕਰਦੇ ਹਾਂ ਵੀ ਇਹਨਾਂ ਦੀ ਜਿਹੜੀ ਜਨਮ ਕੁੰਡਲੀ ਹੈ ਹਾਂ ਬਿਲਕੁਲ ਜੀ ਜਨਮ ਕੁੰਡਲੀ ਕਲੀ ਇਹ ਨਹੀਂ ਕਿ ਇਹਦੇ ਪਿਤਾ ਜੀ ਜਿਹੜੇ ਉਹ ਹੁੰਦੇ ਸੀ ਡੀਜੀਪੀ ਪੰਜਾਬ ਪੁਲਿਸ ਦੇ ਜੀ ਹੁਣ ਵੀ ਦੇਖੀਏ ਜੀ ਤab ਇੱਕ ਬੜਾ ਸੀਨੀਅਰ ਪੱਤਰਕਾਰ ਇਹਨਾਂ ਦਾ ਰਿਸ਼ਤੇਦਾਰ ਹੈ ਅੱਛਾ ਜੀ ਚੰਡੀਗੜ੍ਹ ਬੇਸਡ ਬਹੁਤ ਸੀਨੀਅਰ ਪੱਤਰਕਾਰ ਜੀ ਜਿਹਦਾ ਹਰੇਕ ਸਰਕਾਰ ਦੇ ਵਿੱਚ ਸਿੱਕਾ ਚੱਲਦਾ ਹੁੰਦਾ ਹੈ ਜੀ ਦੂਜੇ ਪਾਸੇ ਆਪਾਂ ਦੇਖੀਏ ਤਾਂ ਇਹਨਾਂ ਦਾ ਬੇਟਾ ਗੁਰਪ੍ਰਤਾਪ ਸਿੰਘ ਗੁਰਪ੍ਰਤਾਪ ਸਿੰਘ ਪੁੱਲਰ ਜੀ ਗੁਰਪ੍ਰਤਾਪ ਸਿੰਘ ਪੁੱਲਰ ਅੱਜ ਦੀ ਤਾਰੀਖ ਜੀ ਮੈਂ ਅੱਜ ਦੀ ਤਾਰੀਖ ਤੇ ਅੱਜ ਦੀ ਤਾਰੀਖ ਦੇ ਵਿੱਚ ਉਹ ਜਿਹੜੇ ਇੱਕ ਜੱਜ ਸਾਹਿਬ ਐ ਸੀਬੀਆਈ ਕੋਰਟ ਦੇ ਅੱਛਾ ਜੀ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਸੀਬੀਆਈ ਕੋਰਟ ਦੇ ਜੱਜ ਸਾਹਿਬ ਐ ਜੀ ਸੁਮੇਤ ਗੋਇਲ ਉਹਨਾਂ ਦਾ ਨਾਮ ਐ ਜੀ ਉਹ ਸੀਬੀਆਈ ਦੇ ਕੇਸਾਂ ਨੂੰ ਦੇਖਦੇ ਆਂ ਜੀ ਰੂਸਟਰ ਦੇ ਮੁਤਾਬਕ ਜਿਹੜਾ ਰੂਸਟਰ ਅੱਜ ਦਾ ਅੱਜ ਦਾ ਰੂਸਟਰ ਐ ਬਿਲਕੁਲ ਉਹਨਾਂ ਦੇ ਨਾਲ ਜਿਹੜੇ ਜਿਹੜੇ ਮੇਨ ਵਕੀਲ ਐ ਜਿਹੜੇ ਸਰਕਾਰੀ ਵਕੀਲ ਜੀ ਡਬਲ ਏ ਜੀ ਜੀ ਉਹ ਡਬਲ ਏ ਜੀ ਕੌਣ ਐ ਜੀ ਗੁਰਪ੍ਰਤਾਪ ਸਿੰਘ ਪੁੱਤਰ ਇਹਨਾਂ ਦੇ ਕੋਣ ਉਹ ਇਹਨਾਂ ਦਾ ਪੁੱਤਰ ਐ ਅੱਛਾ ਜੀ ਗੁਰਪ੍ਰਤਾਪ ਸਿੰਘ ਪੁੱਲਰ ਉਹਨੂੰ ਤੁਸੀਂ ਅੰਦਾਜ਼ਾ ਲਾ ਰੋ ਵੀ ਕੀ ਐ ਗੁਰ ਇਹਨਾਂ ਦਾ ਜਿਹੜਾ ਕੁੜਮ ਐ ਕਮਲਜੀਤ ਸਿੰਘ ਲੰਬਾ ਹਾਂ ਇਹਨਾਂ ਦਾ ਕੁੜਮਾ ਹੈ ਹਰਚਰਨ ਸਿੰਘ ਭੁੱਲਰ ਦਾ ਗੁਰਪ੍ਰਤਾਪ ਸਿੰਘ ਭੁੱਲਰ ਦਾ ਸਹਰਾ ਸਹਰਾ ਜੀ ਉਹ ਕੀ ਹੈ ਜੀ ਜੀ ਉਹ ਜਿਹੜੇ ਹੈਗੇ ਉਹ ਰਜਿਸਟਰਾਰ ਵਿਜੀਲੈਂਸ ਹੈ ਅੱਛਾ ਜੀ ਪੰਜਾਬ ਰੈਨ ਹਾਈ ਕੋਰਟ ਦੇ ਵਿੱਚ ਪੰਜਾਬ ਰੈਨ ਹਾਈ ਕੋਰਟ ਦੇ ਵਿੱਚ ਇਹਦਾ ਵਿਜੀਲੈਂਸ ਕੇਸ ਹੈ ਉਹਦਾ ਵਿਜੀਲੈਂਸ ਕੇਸ ਹੈ ਦਾ ਹੁਣ ਦੇਖੋ ਬਾਪ ਡੀਜੀਪੀ ਜੀ ਪੁੱਤ ਜਿਹੜਾ ਹੈਗਾ ਸਰਕਾਰੀ ਵਕੀਲ ਜੀ ਹਾਈ ਕੋਰਟ ਦੇ ਵਿੱਚ ਜੀ ਪੋਸਟਡ ਕਿੱਥੇ ਕਿਹਦੇ ਨਾਲ ਲੱਗਿਆ ਕਿਹਦੇ ਨਾਲ ਕਿਹੜੇ ਜੱਜ ਨਾਲ ਲੱਗਿਆ ਜੱਜ ਉਹ ਜਿਹੜਾ ਸੀਬੀਆਈ ਦੇ ਕੇਸ ਕੇਸ ਲੜਦਾ ਹੈ ਜੀ ਬਿਲਕੁਲ ਠੀਕ ਹੈ ਜੀ ਤੇ ਜਿਹੜਾ ਵਿਜੀਲੈਂਸ ਦਾ ਰਜਿਸਟਰਾਰ ਹੈ ਜੀ ਕਮਲਜੀਤ ਸਿੰਘ ਲਾਵਾ ਜੀ ਉਹ ਜਿਹੜਾ ਹੈਗਾ ਕੋੜਮੇ ਪੁੱਤ ਸਰਕਾਰੀ ਵਕੀਲ ਕੋੜਮੇ ਜਿਹੜਾ ਹੈਗਾ ਉਹ ਰਜਿਸਟਰਾਰ ਚੰਗੀਆਂ ਪੋਸਟਾਂ ਦੇ ਬੈਠੇ ਨੇ ਰਜਿਸਟਰਾਰ ਦੇਖੋ ਤੁਸੀਂ ਗੱਲ ਵੀ ਪੁਲਿਸ ਨੂੰ ਵੀ ਪ੍ਰਭਾਵਿਤ ਕਰਦਾ ਹੈ ਸੀਬੀਆਈ ਕੋਰਟ ਨੂੰ ਵੀ ਪ੍ਰਭਾਵਿਤ ਕਰ ਸਕਦੇ ਜੀ ਬਿਲਕੁਲ ਜੀ ਤੇ ਨਾਲ ਦੀ ਨਾਲ ਜੇ ਆਪਾਂ ਦੇਖੀਏ ਜਿਹੜੀ ਵਿਜੀਲੈਂਸ ਰਜਿਸਟਰ ਹੈ ਜਿਹੜੀ ਹੈ ਦੇਰੇ ਖੈਲਪ ਤੇ ਦੂਜੇ ਚੰਗੇ ਚੰਗੇ ਉਹਦੇ ਤਾਂ ਸਾਰੇ ਅਗਲੀ ਗੱਲ ਰਹਿ ਗਈ ਪ੍ਰੈਸ ਰਿਲੀਜ਼ਾਂ ਦੇ ਵਿੱਚ ਵੀ ਬੋਲੇ ਵੀਰੇ ਮੇਰਾ ਖਿਆਲ ਇਤੋਂ ਵੱਡੀ ਮਤਲਬ ਪਾਵਰਫੁੱਲ ਹਸਤੀ ਕੋਈ ਨਹੀਂ ਹੋ ਸਕਦੀ ਇਹਹੀ ਕਾਰਨ ਹੈ ਜਿਹੜਾ ਉਹ ਮੁੰਡਾ ਸੀਗਾ ਆਪਣਾ ਜਿਹਨੇ ਇਹਨਾਂ ਨੂੰ ਗ੍ਰਿਫਤਾਰ ਕਰਾਇਆ ਹੈ ਅਕਾਸ਼ ਬੱਤਾ ਜੀ ਅਕਾਸ਼ ਬੱਤਾ ਜੀ ਅਕਾਸ਼ ਬੱਤਾ ਨੂੰ ਜਦੋਂ ਪੁੱਛਿਆ ਗਿਆ ਕਿ ਤੁਸੀਂ ਸ਼ਿਕਾਇਤ ਪੰਜਾਬ ਪੁਲਿਸ ਕੋਲੇ ਕਿਉਂ ਨਹੀਂ ਕੀਤੀ ਕਿਉਂ ਨਹੀਂ ਕੀਤੀ ਉਹ ਕਹਿੰਦਾ ਮੈਂ ਪੰਜਾਬ ਪੁਲਿਸ ਕੋਲੇ ਸ਼ਿਕਾਇਤ ਕਰਨੇ ਤਾਂ ਦੇ ਖਿਲਾਫ ਤਾਂ ਕਿਹਨੇ ਪਰਚਾ ਦਰਜ ਕਰਨਾ ਸੀ ਮੇਰੇ ਖਿਲਾਫ ਕੋਈ ਪਰਚਾ ਦਰਜ ਨਹੀਂ ਬਿਲਕੁਲ ਮੈਨੂੰ ਗ੍ਰਿਫਤਾਰ ਕਰ ਲੈਣਾ ਸੀ ਇਹੀ ਕਾਰਨ ਹੈ ਕਿ ਉਹ ਸੀਬੀਆਈ ਕੋਲੇ ਗਿਆ ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਸੀਬੀਆਈ ਨੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਇਹਨਾਂ ਦੇ ਖਿਲਾਫ ਐਫ ਆਈ ਆਰ ਦਰਜ ਕੀਤੀ ਤੇ ਫਿਰ ਉਸ ਤੋਂ ਬਾਅਦ ਸੀਬੀਆਈ ਨੇ ਜਿਹੜਾ ਕੁਝ ਕੀਤਾ ਸਭ ਦੇ ਸਾਹਮਣੇ ਜੀ ਹੁਣ ਕੀਤਾ ਕੀ ਅਸੀਂ ਜੀ ਸੀਬੀਆਈ ਨੇ ਜੀ ਇਹਨਾਂ ਦੇ ਘਰੇ ਪਹਿਲਾ 5 ਲੱਖ ਰੁਪਏ ਦੀ ਰਿਕਵਰੀ ਨਾਲ ਇਹਨਾਂ ਨੂੰ ਗ੍ਰਿਫਤਾਰ ਕੀਤਾ ਜੀ ਫਿਰ ਇਹਨਾਂ ਦੇ ਘਰ ਗਏ ਐ ਇਹਨਾਂ ਦੇ ਘਰੋਂ ਜਿਹੜਾ ਹੈਗਾ 5 ਕਰੋੜ ਰੁਪਈਆ ਜੀ 5 ਕਰੋੜ ਰੁਪਈਆ ਪਹਿਲੀ ਜਿਹੜੀ ਪਹਿਲੀ ਖਬਰ ਆਉਂਦੀ ਹੈ 5 ਕਰੋੜ ਖੇਪ ਮਤਲਬ ਹਾਂ ਪਹਿਲੀ ਖੇਪ ਹੈ ਜਿਹੜੀ 5 ਕਰੋੜ ਰੁਪਈਏ ਦੀ ਹੈ ਲੇਕਿਨ ਹੁਣ ਜਿਹੜੀਆਂ ਖਬਰਾਂ ਤਿਆਰ ਦੀਆਂ ਹਵਾ 'ਤੇ ਜੀ ਕਹਿੰਦੇ 5 ਕਰੋੜ ਤੋਂ ਵੱਧ ਕੇ 7 ਕਰੋੜ ਹੋ ਗਿਆ 2 ਕਰੋੜ ਹੋਰ ਵੱਧ ਗਏ 7 ਕਰੋੜ ਰੁਪਈਆ ਜਾਂ 5 ਕਰੋੜ ਹੀ ਲਾ ਦੋ ਜੀ ਕਿਸੇ ਦੇ ਘਰੇ ਰੱਖਿਆ ਪਿਆ ਹੋਵੇ ਇਹਨਾਂ ਪੈਸਾ ਬਹੁਤ ਵੱਡੀ ਏਨਾ ਪੈਸਾ ਰੱਖਣਾ ਬਹੁਤ ਵੱਡੀ ਇਸੇ ਤਰੀਕੇ ਕਹਿੰਦੇ ਕਿਲੋ ਡੇਡ ਕਿਲੋ ਸੋਨਾ ਵੀ ਪੀ ਬਿਲਕੁਲ ਜੀ ਔਰ 22 ਘੜੀਆਂ ਉਹ ਘੜੀਆਂ ਜਿਹੜੀਆਂ ਘੜੀਆਂ ਬੜੀਆਂ ਮਹਿੰਗੀਆਂ ਨੇ ਮਹਿੰਗੀਆਂ ਜੀ ਬਿਲਕੁਲ ਵਿਦੇਸ਼ੀ ਸ਼ਰਾਬ ਦਾ ਇੱਕ ਵੱਡਾ ਜਿਹੜਾ ਹੈਗਾ ਪੰਡਾ ਜਕੀਰਾ ਜਕੀਰਾ ਫੜਿਆ ਜੀ ਕਹਿੰਦੇ ਉਹ ਆਪਣੀ ਥਾਂ ਦੇ ਉੱਤੇ ਹੈ ਔਰ ਇਹ ਸਾਰੇ ਕੁਝ ਬਰਾਮਦਗੀ ਹੋਈ ਹੈ ਉਹਨੇ ਤੋਂ ਬਾਅਦ ਅਗਲੀ ਜਿਹੜੀ ਇਹ ਕਾਰਵਾਈ ਹੋ ਵੇਖਦੇ ਕੀ ਅੱਛਾ ਟਿਲੋ ਸਾਹਿਬ ਇੱਕ ਇਹ ਦੱਸੋ ਚਲੋ ਇਹ ਸਮਾਨ ਵੀ ਇਹਦੇ ਘਰੋਂ ਲੱਭ ਗਿਆ ਸਾਰਾ ਕੁਝ ਮਿਲ ਗਿਆ ਇਸ ਤੋਂ ਬਾਅਦ 50 ਸਰਕਾਰ ਦਾ ਇਹਦੇ ਵਿੱਚ ਕੀ ਰੋਲ ਹੈ ਕੀ ਕੀ ਲੱਗਦਾ ਤੁਹਾਨੂੰ ਪੰਜਾਬ ਸਰਕਾਰ ਦਾ ਦੇਖੋ ਸਭ ਤੋਂ ਵੱਡੀ ਗੱਲ ਇਹ ਹੈ ਕਿ ਪੰਜਾਬ ਸਰਕਾਰ ਦਾ ਅਜੇ ਤੱਕ ਕੋਈ ਪ੍ਰਤੀਕਰਮ ਨਹੀਂ ਆਇਆ। ਜੀ ਕੱਲ ਜਦੋਂ ਇਹ ਖਬਰ ਫਲੈਸ਼ ਹੋਈ ਸੀ ਜੀ ਉਸ ਵੇਲੇ ਇਹਨਾਂ ਦੇ ਜਿਹੜੇ ਸਪੋਕਸਪਰਸ ਨੇ ਆਮ ਆਦਮੀ ਪਾਰਟੀ ਦੇ ਜੀ ਉਹਨਾਂ ਦੇ ਨਾਲ ਇੱਕ ਟੀਵੀ ਚੈਨਲ ਵਾਲਿਆਂ ਨੇ ਸੰਪਰਕ ਕੀਤਾ। ਉਹਨਾਂ ਨੇ ਕਿਹਾ ਜੀ ਸਾਡੀ ਜਿਹੜੀ ਪਾਲਿਸੀ ਹੈ ਉਹ ਜ਼ੀਰੋ ਟੋਲਰੈਂਸ ਦੀ ਹੈ ਕ腐ਸ਼ਨ ਨੂੰ ਲੈ ਕੇ। ਜੀ ਔਰ ਅਜੇ ਤੱਕ ਕਹਿੰਦੇ ਵੀ ਸਾਨੂੰ ਇਹ ਨਹੀਂ ਪਤਾ ਵੀ ਫੜੇ ਕਿੱਥੋਂ ਆਉ ਉਹ ਕੀ ਕੁਸ਼ ਹੈ ਜੇ ਸਾਨੂੰ ਪੂਰੀ ਜਾਣਕਾਰੀ ਮਿਲੀ ਤਾਂ ਅਸੀਂ ਅਧਿਕਾਰਤ ਬਿਆਨ ਜਾਰੀ ਕਰਾਂਗੇ ਜੀ ਪੂਰੀ ਜਾਣਕਾਰੀ ਮਿਲ ਗਈ ਹੁਣ ਹਰ ਇੱਕ ਬੰਦੇ ਨੂੰ ਬੱਚੇ ਬੱਚੇ ਪਰ ਅਜੇ ਤੱਕ ਪੰਜਾਬ ਸਰਕਾਰ ਦਾ ਅਧਿਕਾਰਤ ਬਿਆਨ ਨਹੀਂ ਆਇਆ ਕਰਨੇ ਹੈ ਕਿ ਪੰਜਾਬ ਸਰਕਾਰ ਜਿਹੜੀ ਹੈਗੀ ਹੈ ਉਹ ਨਮੋਸ਼ੀ ਦੇ आलम ਚੋਂ ਗੁਜ਼ਰ ਰਹੀ ਹੈ ਨਮੋਸ਼ੀ ਦੇ ਆਲਮ ਦੇ ਵਿੱਚੋਂ ਕਿਉਂਕਿ ਬਹੁਤ ਜ਼ਿਆਦਾ ਜ਼ੋਰ ਲਾਇਆ ਸੀ ਇਹ ਕਹਿੰਦੇ ਸੀ ਕਿ ਸਾਡੀ ਪਾਰਟੀ ਤਾਂ ਜੰਮੀ ਹੀ ਭ੍ਰਿਸ਼ਟਾਚਾਰ ਵਿਰੋਧੀ ਲੜਾਈ ਦੇ ਲੜਾਈ ਦੇ ਵਿੱਚੋਂ ਹੈ ਬਿਲਕੁਲ ਜੀ ਬਿਲਕੁਲ ਤੇ ਸਾਡਾ ਜਿਹੜਾ ਸਭ ਤੋਂ ਵੱਡਾ ਟਾਰਗੇਟ ਹੈ ਉਹ ਜ਼ੀਰੋ ਟੋਲਰੈਂਸ ਹੈ ਭ੍ਰਿਸ਼ਟਾਚਾਰ ਦਾ ਭ੍ਰਿਸ਼ਟਾਚਾਰ ਦੇ ਬਿਲਕੁਲ ਜੀ ਤੇ ਜੇ ਜ਼ੀਰੋ ਟੋਲਰੈਂਸ ਹੈ ਤੁਸੀਂ ਉਸ ਬੰਦੇ ਨੂੰ ਲਈ ਬੈਠੇ ਹੋ ਪਤੰਦਰੋਂ ਡੀਆਈ ਡੀਆਈ ਜਿਹੜੇ ਬੰਦੇ ਨੂੰ ਕੇਂਦਰ ਦੀ ਏਜੰਸੀ ਆ ਕੇ ਫੜ ਲੈਂਦੀ ਹੈ ਤੇ ਉਹਦੇ ਕੋਲ ਆ ਕੇ ਫੜ ਕੇ ਕਿੰਨੀ ਕੁਸ਼ ਬਰਾਮਦਗੀ ਕਰ ਲੈਂਦੀ ਹੈ ਐਨਾ ਪੈਸਾ 5-5 ਕਰੋੜ ਰੁਪਈਆ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਇੰਨਾ ਪੈਸਾ ਦੂਜੀ ਵਾਰ ਦੇਖਿਆ ਜਿਹੜਾ ਕਿਸੇ ਰੇਟ ਦੇ ਵਿੱਚੋਂ ਪ੍ਰਾਪਤ ਹੋਇਆ ਪਹਿਲਾ ਸੀ ਜਦੋਂ ਰਵੀ ਸਿੱਧੂ ਐਸਐਸ ਬੋਰਡ ਦੇ ਚੇਅਰਮੈਨ ਨੂੰ ਅਰੈਸਟ ਕੀਤਾ ਸੀ ਉਦੋਂ ਵੀ ਨੋਟ ਐਂਡਿਕਦੇ ਸੀ ਉਦੋਂ ਜਿਹੜੇ ਹੈਗੇ ਜੇ ਉਹ ਡਿਕਦੇ ਸੀ ਦੂਜੀ ਵਾਰੀ ਹੁਣ ਇਹ ਹੈ ਰਵੀ ਸਿੱਧੂ ਤਾਂ ਇੱਕ ਕਨਸਟੀਟਿਊਸ਼ਨਲ ਪੋਸਟ ਦੇ ਉੱਤੇ ਲੱਗਿਆ ਹੋਇਆ ਸੀ ਔਰ ਉਹ ਪੀਸੀਐਸ ਤੇ ਪੀਪੀਐਸ ਵਗੈਰਾ ਭਰਤੀ ਕਰਨਾ ਆਉਂਦਾ ਸੀ ਜੀ ਡੀਐਸਪੀ ਐਸਟੀਐਮ ਲੱਗਦੀ ਹੈ ਜਿਹੜੀ ਇਹਨਾਂ ਨੂੰ ਉਹ ਭਰਤੀ ਕਰਵਾ ਸੀ ਪ੍ਰੋਫੈਸਰਾਂ ਨੂੰ ਉਹ ਭਰਤੀ ਕਰਦਾ ਸੀ ਸਾਰੀਆਂ ਅਸਿਸਟੈਂਟ ਪੋਸਟਾਂ ਭਰਤੀ ਕਰਨ ਵਾਲਾ ਤੇ ਉਹ ਬੰਦਾ ਪੈਸੇ ਲੈਂਦਾ ਸੀ ਜੀ ਪੈਸੇ ਲੈ ਲੈ ਕੇ ਤੇ ਉਹਨੇ ਕਰੋੜਾ ਰੁਪਇਆ ਘਟਾ ਕੀਤਾ ਉਹਨੂੰ ਸਜ਼ਾ ਵੀ ਹੋਈ ਸੀ ਸਜ਼ਾ ਵੀ ਹੋਈ ਹੈ ਇੱਥੇ ਜਿਹੜਾ ਹੁਣ ਬੰਦਾ ਇਹਦੇ ਤੇ ਕੋਈ ਜਿਹਨੂੰ ਜਿਹਨੂੰ ਲਗਾਤਾਰ ਤੁਸੀਂ ਲਾਉਂਦੇ ਰਹੇ ਹੋ ਜੀ ਡੀਆਈਜੀ ਕਦੇ ਇੱਥੇ ਲਾਤਾ ਕਦੇ ਇੱਥੇ ਲਾਤਾ ਕਲਾਕਾਰੀ ਦੇ ਖੁੱਦ ਸੀ ਜੀ ਕਿ ਸਰਕਾਰ ਕਿਸੇ ਵੀ ਪਾਰਟੀ ਦੀ ਹੋਵੇ ਜੀ ਜਾਹੇ ਗਵਰਨਰ ਵੀ ਆਜੂ ਵੀ ਇਹ ਪ੍ਰਵਾਦ ਪਾਵਰ ਚ ਰਿਹਾ ਪਾਵਰ ਚ ਰਿਹਾ ਬਿਲਕੁਲ ਠੀਕ ਹੈ ਨਾ ਜੇ ਬੇਨ ਸਿੰਘ ਦੀ ਸਰਕਾਰ ਦੇ ਵਿੱਚ ਭਰਤੀ ਹੁੰਦੀ ਹੈ ਬਿਲਕੁਲ ਜੀ ਬਾਦਲ ਸਾਹਿਬ ਦੀ ਸਰਕਾਰ ਦੇ ਵਿੱਚ ਪ੍ਰਾਈਮ ਪੋਸਟ ਤੇ ਰਹਿੰਦੇ ਆ ਉਸ ਤੋਂ ਬਾਅਦ ਕੈਪਟਨ ਸਾਹਿਬ ਦੀ ਸਰਕਾਰ ਆਉਂਦੀ ਹੈ ਉਹਦੇ ਵਿੱਚ ਪ੍ਰਾਈਮ ਪੋਸਟ ਤੇ ਰਹਿੰਦੇ ਆ 10 ਸਾਲ ਫਿਰ ਬਾਦਲ ਸਾਹਿਬ ਦੀ ਸਰਕਾਰ ਆਉਂਦੀ ਹੈ ਫਿਰ ਰਹਿੰਦੇ ਆ ਫਿਰ ਜਿਹੜੀ ਹੈਗੀ ਹੈ ਕਟੜੇ ਮਾਤਾ ਇੱਕ ਹੀ ਕਾਰਨ ਕੀ ਹੈ trilo ਸਾਹਿਬ ਜਿਹੜਾ ਇਹ बार-बार ਪੋਸਟਾ ਹੈ ਇਹੀ ਇਹਨਾਂ ਨੂੰ ਮਿਲਦੀਆਂ ਦੂਜੇ ਹੋਰ ਫਿਰਦੇ ਆ ਵਿਚਾਰੇ ਵੀ ਨਹੀਂ ਉਹ ਫਿਰ ਕਹਿੰਦੇ ਨੇ ਕਿ ਜਿਹੜੀ ਰਿਕੁਆਇਰਮੈਂਟ ਹੁੰਦੀ ਹੈ ਜਿਹੜੀ ਲੋੜ ਹੁੰ ਬਿਲਕੁਲ ਮੰਨਦਾਰ ਜੀ ਬਿਲਕੁਲ ਉਹਨਾਂ ਦੇ ਉੱਤੇ ਕੋਈ ਇਲਜ਼ਾਮ ਨਹੀਂ ਲੱਗਦਾ ਕਿ ਭਗਵੰਤ ਸਿਮਨੂਰੀ ਪੈਸੇ ਕੱਟੇ ਕਰਦੇ ਨੇ ਲੇਕਿਨ ਜੀ ਜਿਹੜੀ ਕੇਂਦਰੀ ਲੀਡਰਸ਼ਿਪ ਹੈ ਜੀ ਕੇਂਦਰੀ ਲੀਡਰਸ਼ਿਪ ਬਾਰੇ ਜੋ ਪ੍ਰਭਾਵ ਬਣਿਆ ਪੰਜਾਬ ਦੇ ਵਿੱਚ ਉਹ ਇਹ ਬਣਿਆ ਵੈ ਜੀ ਕਿ ਪੰਜਾਬ ਦੇ ਵਿੱਚ ਪ੍ਰਾਈਮ ਪੋਸਟ ਦੇ ਉੱਤੇ ਉਹੀ ਬੰਦਾ ਲੱਗ ਸਕਦਾ ਜਿਹਦੀ ਸਪਰਸ਼ ਕੇਂਦਰ ਤੱਕ ਉਹ ਦਿੱਲੀ ਤੱਕ ਹੈ ਜੀ ਤੇ ਕੇਂਦਰ ਦੇ ਕੋਲੇ ਸਪਰਸ਼ ਕਿਹੜੀ ਹੋਊਗੀ ਬਿਲਕੁਲ ਜੀ ਉੱਥੇ ਤੱਕ ਬਸ ਇਹ ਜਿਹਦਾ ਜਿਹਦਾ ਹੱਥ ਘਰ ਪੁੱਜਦੇ ਗਿਆ ਬਿਲਕੁਲ ਬਿਲਕੁਲ ਜੀ ਹੁਣ ਤੁਸੀਂ ਇਹ ਦੇਖੋ ਕਿ ਪਿਛਲੇ ਸਮੇਂ ਦੇ ਵਿੱਚ ਇਹਨਾਂ ਦੀ ਆਪ ਦੀ ਸਰਕਾਰ ਨੇ ਇਹਨਾਂ ਦੇ ਆਪ ਦੀ ਜਿਹੜੀ ਹੈ ਦੌਰ ਦੇ ਵਿੱਚ ਜਿਨ੍ਹਾਂ ਲੋਕਾਂ ਨੂੰ ਭ੍ਰਿਸ਼ਟਾਚਾਰ ਦੇ ਦੋਸ਼ਾਂ ਦੇ ਵਿੱਚ ਗ੍ਰਿਫਤਾਰ ਕੀਤਾ ਸੀ ਕਿੰਨੇ ਬੰਦੇ ਪ੍ਰਾਈਮ ਪੋਸਟਾਂ ਤੇ ਲੱਗੇ ਹੋਏ ਪੋਸਟਾਂ ਤੇ ਲੱਗੇ ਹੋਏ ਬਿਲਕੁਲ ਕੱਲ ਇੱਕ ਦਿਨ ਚਾਪਾ ਇੱਕ ਹੋਰ ਪ੍ਰੋਗਰਾਮ ਕਰਾਂਗੇ ਮੈਂ ਦੱਸੂਗਾ ਤੁਹਾਨੂੰ ਜੀ ਕਿ ਜਿਹੜੇ ਬੰਦੇ ਨੂੰ ਵਿਜੀਲੈਂਸ ਨੇ ਪਰਚੇ ਦਰਜ ਕੀਤੇ ਹੋਏ ਹੈ ਕਿਵੇਂ ਉਹਨਾਂ ਨੂੰ ਪ੍ਰਾਇਮ ਪੋਸਟਾਂ ਤੇ ਲਾਇਆ ਉਹਨਾਂ ਥਾਂਾਂ ਤੇ ਪੋਸਟਾਂ ਤੇ ਲਾਤਾ ਜਿੱਥੇ ਉਹਨਾਂ ਦੇ ਖਿਲਾਫ ਉਹਨਾਂ ਦੇ ਆਪਣੇ ਮੁਲਾਜ਼ਮ ਗਵਾਹ ਨਾ ਦੇ ਗਵਾਹ ਨਹੀਂ ਹੋਏ ਤਾਂ ਕਿ ਉਹ ਆਪਣੇ ਕੇਸ ਨੂੰ ਨਿਬਟਾ ਲੈਣ ਨਿਬਟਾ ਲੈਣ ਸਬਕ ਨੂੰ ਮਲਾ ਕੇ ਅਪਾ ਦੇਖੀ ਪੰਜਾਬ ਸਰਕਾਰ ਦੇ ਅਕਸ ਦੇ ਉੱਤੇ ਇਸ ਘਟਨਾਕ੍ਰਮ ਦਾ ਪ੍ਰਭਾਵ ਜਿਹੜਾ ਹੈਗਾ ਕਾਫੀ ਨੈਗੇਟਿਵ ਪੈ ਰਿਹਾ ਲੋਕ ਕੁਛ ਸਵਾਲ ਕਰਨੇ ਸ਼ੁਰੂ ਕਰ ਰਹੇ ਕਿ ਤੁਸੀਂ ਤਾਂ ਕਟੜੇ ਮਾਨਦਾਰ ਸੀ ਮਾਨਦਾਰ ਸੀ ਜੀ ਕਟੜੇ ਮਾਨਦਾਰਾਂ ਦੀ ਸਰਕਾਰ ਦੇ ਵਿੱਚ ਐ ਇੰਨੇ ਨੇ ਪੈਸੇ ਲੈਣ ਵਾਲੇ ਜਿਹੜੇ ਪ੍ਰਾਈਮ ਪੋਸਟਰ ਉਹ ਪ੍ਰਾਈਮ ਪੋਸਟਰ ਤੇ ਕਿਵੇਂ ਲੱਗੇ ਤੁਸੀਂ ਇਹ ਦੇਖੋ ਕਿ ਬੰਦੇ ਨੂੰ ਜਿਹੜੇ ਬੰਦੇ ਨੂੰ 5 ਕਰੋੜ ਰੁਪਏ ਦੀ ਰਿਸ਼ਵਤ 5 ਲੱਖ ਰੁਪਏ ਦੀ ਰਿਸ਼ਵਤ ਲੈਣ ਆ ਪੜਿਆ ਹੈ ਜੀ 5 ਕਰੋੜ ਰੁਪਏ ਉਹਦੇ ਘਰੋਂ ਬਰਾਮਦ ਹੁੰਦਾ ਹੈ 7 ਕਰੋੜ ਦੀਆਂ ਗੱਲਾਂ ਚੱਲ ਰਹੀਆਂ ਨੇ ਉਸ ਬੰਦੇ ਨੂੰ ਜਾਂਚ ਕਿਹੜੀ ਦਿੱਤੀ ਜੀ ਬਿਕਰਦ ਸਿੰਘ ਮਜੀਠੀਆ ਦਾ ਜਿਹੜਾ ਨਸ਼ੇ ਪੱਤੇ ਵਾਲਾ ਸਾਭੀ ਜੀ ਉਹਦੀ ਜਾਂਚ ਕਰੋ ਔਰ ਤੁਸੀਂ ਉਹ ਜਾਂਚ ਦਾ ਨਤੀਜਾ ਦੇਖ ਲਓ ਕਿ ਅੱਜ ਤੱਕ ਚਲਾਨ ਨਹੀਂ ਪੇਸ਼ ਕੀਤਾ ਗਿਆ ਬਿਲਕੁਲ ਜੀ ਉਹ ਦੇਖ ਲਓ ਇਸ ਕਰਕੇ ਸਰਕਾਰ ਲੋਕਾਂ ਦੇ ਸਾਹਮਣੇ ਲੋਕ ਜਵਾਬ ਮੰਗੇ ਮਗਦੇ ਬਿਲਕੁਲ ਜੀ ਜਵਾਬ ਕਿਉਂ ਨਹੀਂ ਦਿੱਤਾ ਹੁਣ ਤਾਂ ਕਿ ਸਰਕਾਰ ਬੋਲੀ ਕਿਉਂ ਨਹੀਂ ਬੋਲੀ ਕਿਉਂ ਸਰਕਾਰ ਬੋਲਣ ਦਾ ਮਤਲਬ ਇਹ ਹੈ ਕਿ ਸਰਕਾਰ ਜਿਹੜੀ ਹੈ ਪੱਬਲ ਪੂਸੇ ਚ ਪਈ ਹੈ ਵੀ ਉੱਠੇਗੀ ਪਈ ਹੋਈ ਹੈ ਕਿ ਕਈਏ ਤੱਕ ਕੀ ਕਈਏ ਬਹੁਤ ਬਹੁਤ ਧੰਨਵਾਦ ਢਿੱਲੋ ਸਾਹਿਬ ਤੁਹਾਡਾ ਤੁਸੀਂ ਦੇਖ ਰਹੇ ਹੋ ਬਖਤੌਰ ਢਿੱਲੋ ਫੇਸਬੁੱਕ ਪੇਜ ਸਾਰੇ ਮਤਲਬ ਪੇਜ ਦੇਖਣ ਵਾਲੇ ਦੋਸਤ ਮਿੱਤਰ ਭੈਣ ਭਰਾਵਾਂ ਵੀਰਾਂ ਨੂੰ ਬੇਨਤੀ ਹੈ ਵੀ ਪੇਜ ਨੂੰ ਫਾਲੋ ਸ਼ੇਅਰ ਸਬਸਕ੍ਰਾਈਬ ਜਰੂਰ ਕਰਿਆ ਕਰੋ ਸੱਚੀ ਗੱਲ ਹੈ